ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਹਰਿਆਣਾ ਵਿੱਚ ਭਾਜਪਾ ਦੀ ਨਵੀਂ ਖੇਡ। ਦੋਸਤੋ, ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸ ਦੇ ਨਾਲ ਹੀ ਸਾਰੀ ਰਾਜਨੀਤਿਕ ਪਾਰਟੀਆਂ ਵੱਲੋਂ ਆਪੋ ਆਪਣੇ ਢੰਗ ਨਾਲ ਜੋੜ ਤੋੜ ਕੀਤੀ ਜਾ ਰਹੀ ਹੈ, ਰਾਜਨੀਤਿਕ ਫੇਰ ਬਦਲ ਕੀਤੇ ਜਾ ਰਹੇ ਨੇ। ਤੇ ਇਸੇ ਦੌਰਾਨ ਜਿੱਥੇ ਦੇਸ਼ ਦੀਆਂ ਦੋ ਵੱਡੀਆਂ ਸਿਆਸੀ ਧਿਰਾਂ ਇੰਡੀਆ ਗੱਠਜੋੜ ਤੇ ਭਾਜਪਾ, ਉਹ ਵੱਖ-ਵੱਖ ਸਿਆਸੀ ਧਿਰਾਂ ਨੂੰ ਨਾਲ ਲਾਉਣ ਦੀ ਕੋਸ਼ਿਸ਼ਾਂ ਕਰ ਰਹੀ ਹੈ। ਇੰਡੀਆ ਗੱਠਜੋੜ ਤਾਂ ਬਣ ਹੀ ਚੁੱਕਾ ਹੈ, ਜਿਸ 'ਚ ਲਗਭਗ ਦੋ ਦਰਜਨ ਤੋਂ ਵੱਧ ਸਿਆਸੀ ਧਿਰਾਂ ਸ਼ਾਮਲ ਨੇ, ਤਾਂ ਉੱਥੇ ਹੀ ਭਾਜਪਾ ਵੀ ਜਿਹੜੀ ਆ ਉਹ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਦੇਸ਼ ਦੀ ਛੋਟੀ-ਛੋਟੀ ਖੇਤਰੀ ਪਾਰਟੀਆਂ ਨੂੰ ਨਾਲ ਜੋੜਨ ਲੱਗੀ ਹੋਈ ਹੈ, ਤਾਂ ਜੋ ਲੋਕ ਸਭਾ ਚੋਣਾਂ 'ਚ ਜ਼ਿਆਦਾ ਤੋਂ ਜ਼ਿਆਦਾ ਸੀਟਾਂ ਤੇ ਜਿੱਤ ਹਾਸਲ ਕੀਤੀ ਜਾ ਸਕੇ। ਪਰ ਇਸੇ ਦੌਰਾਨ ਜਿਹੜਾ ਹੈ ਹਰਿਆਣਾ ਦੇ ਵਿੱਚ ਇੱਕ ਵੱਡਾ ਫੇਰ ਬਦਲ ਦੇਖਣ ਨੂੰ ਮਿਲਿਆ, ਇੱਕ ਸਿਆਸੀ ਭੂਚਾਲ ਦੇਖਣ ਨੂੰ ਮਿਲਿਆ ਵੀ ਹਰਿਆਣਾ ਦੇ ਵਿੱਚ ਜਿਹੜਾ ਭਾਜਪਾ ਤੇ ਜੇਜੇਪੀ ਦਾ ਗੱਠਜੋੜ ਜਿਹੜਾ ਹੈ ਉਹ ਟੁੱਟ ਚੁੱਕਾ ਹੈ, ਤੋੜ ਵਿਛੋੜਾ ਦੋਵਾਂ 'ਚ ਹੋ ਗਿਆ ਹੈ। ਤੇ ਇੰਨਾ ਹੀ ਨਹੀਂ, ਤੋੜ ਵਿਛੋੜਾ ਹੋਣ ਦੇ ਨਾਲ ਨਾਲ ਹਰਿਆਣਾ ਦੇ ਸੀਐਮ ਤੱਕ ਬਦਲ ਦਿੱਤਾ ਗਿਆ। ਇਹ ਸਾਰਾ ਘਟਨਾਕ੍ਰਮ ਜਿਹੜਾ ਹੈ ਅੱਜ ਦੇ ਦਿਨ ਵਿੱਚ ਦੇਖਣ ਨੂੰ ਮਿਲਿਆ ਵੀ ਜਿਵੇਂ ਦੋਵੇਂ ਪਾਰਟੀਆਂ 'ਚ ਤੋੜ ਵਿਛੋੜਾ ਹੁੰਦਾ ਹੈ, ਸੀਐਮ ਅਸਤੀਫਾ ਦਿੰਦੇ ਨੇ, ਵਿਧਾਇਕ ਦਲ ਦੀ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਸੈਣੀ ਨੂੰ ਮੁੱਖ ਮੰਤਰੀ ਬਣਾਇਆ ਜਾਂਦਾ ਹੈ। ਇਹੋ ਜਿਹੀ ਘਟਨਾਵਾਂ ਸਾਰੀਆਂ ਅੱਜ ਦੇਖਣ ਨੂੰ ਮਿਲੀਆਂ ਨੇ, ਇੱਕੋ ਦਿਨ 'ਚ ਇਹੋ ਜਿਹਾ ਕੁਝ ਹੁੰਦਾ। ਪਰ ਜੇ ਦੇਖੀਏ ਤਾਂ ਮਨੋਹਰ ਲਾਲ ਖੱਟਰ ਦਾ ਅਸਤੀਫਾ ਦੇਣਾ ਤੇ ਉਸ ਤੋਂ ਬਾਅਦ ਨਾਇਬ ਸੈਣੀ, ਜੋ ਕਿ ਕੁਰੂਕਸ਼ੇਤਰ ਤੋਂ ਲੋਕ ਸਭਾ ਮੈਂਬਰ ਨੇ, ਸੰਸਦ ਮੈਂਬਰ ਨੇ, ਉਹਨਾਂ ਦਾ ਮੁੱਖ ਮੰਤਰੀ ਚੁਣਿਆ ਜਾਣਾ ਤੇ ਉਹ ਸ਼ਾਮੀ ਪੰਜ ਵਜੇ ਸਹੁੰ ਚੁੱਕ ਰਹੇ ਨੇ, ਤਾਂ ਇਹੋ ਜਿਹੀ ਸਾਰੀਆਂ ਚੀਜ਼ਾਂ ਅੱਜ ਹਰਿਆਣਾ ਦੇ ਵਿੱਚ ਦੀ ਰਾਜਨੀਤਿਕ 'ਚ ਇੱਕ ਵੱਡੇ ਫੇਰ ਬਦਲ ਵਜੋਂ ਦੇਖਣ ਨੂੰ ਮਿਲੀਆਂ ਨੇ। ਪਰ ਜੇ ਇਸ ਤੇ ਪਿਛੋਕੜ ਤੇ ਨਿਗਾਹ ਮਾਰੀਏ ਤਾਂ ਇਸ ਪਿੱਛੇ ਬਹੁਤ ਕੁਝ ਜਿਹੜਾ ਹੈਗਾ ਦੇਖਣ ਨੂੰ ਮਿਲਦਾ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਲੋਕ ਸਭਾ ਚੋਣਾਂ ਨੂੰ ਲੈ ਕੇ ਕਈ ਤਰ੍ਹਾਂ ਦੀ ਜੋੜ ਤੋੜ ਕੀਤੀ ਜਾ ਰਹੀ ਸੀ। ਇਸੇ ਦੌਰਾਨ ਹਰਿਆਣਾ ਦੇ ਵਿੱਚ ਭਾਜਪਾ ਤੇ ਜੇਜੇਪੀ ਦਾ ਗੱਠਜੋੜ ਹੈ। ਦੋਵੇਂ ਸਿਆਸੀ ਧਿਰਾਂ ਦਾਅਵੇ ਤਾਂ ਇਹੀ ਕਰ ਰਹੀਆਂ ਸੀ ਪਿਛਲੇ ਲੰਬੇ ਸਮੇਂ ਤੋਂ ਵੀ ਕਿ ਉਹ ਵੱਖ-ਵੱਖ ਚੋਣਾਂ ਲੜਨਗੇ, ਪਰ ਕਿਤੇ ਨਾ ਕਿਤੇ ਦੋਵਾਂ 'ਚ ਗੱਲਬਾਤ ਵੀ ਹੋਈ ਤੇ ਉਸ ਗੱਲਬਾਤ 'ਚ ਜੇਜੇਪੀ ਵੱਲੋਂ ਜੋ ਪਤਾ ਲੱਗ ਰਿਹਾ ਵੀ ਕਿ ਦੋ ਸੀਟਾਂ ਦੀ ਮੰਗ ਕੀਤੀ ਜਾ ਰਹੀ ਸੀ, ਭਾਜਪਾ ਉਹ ਦੇਣ ਨੂੰ ਤਿਆਰ ਨਹੀਂ ਸੀ, ਤਾਂ ਇਸ ਕਰਕੇ ਵੀ ਦੋਵਾਂ ਦੇ ਵਿੱਚ ਜਿਹੜਾ ਹੈਗਾ ਮਤਭੇਦ ਸ਼ੁਰੂ ਹੋ ਗਏ ਸੀ। ਤੇ ਇਹਨਾਂ ਮਤਭੇਦਾਂ ਦੇ ਵਿੱਚ ਹੀ ਦਿਖ ਰਿਹਾ ਸੀ ਕਿ ਜੇਜੇਪੀ ਕਿਸੇ ਵੀ ਸਮੇਂ ਭਾਜਪਾ ਤੋਂ ਆਪਣਾ ਸਮਰਥਨ ਹੈ, ਹਮਾਇਤ ਉਹ ਵਾਪਸ ਲੈ ਸਕਦੀ ਹੈ। ਜੇਕਰ ਜੇਜੇਪੀ ਆਪਣੀ ਹਮਾਇਤ ਵਾਪਸ ਲੈਂਦੀ ਤਾਂ ਹਰਿਆਣਾ ਦੇ ਵਿੱਚ ਭਾਜਪਾ ਦੀ ਸਰਕਾਰ ਡਿੱਗ ਸਕਦੀ ਸੀ, ਕਿਉਂਕਿ ਹਰਿਆਣਾ ਜੇਜੇਪੀ ਦੀ ਹਮਾਇਤ ਦੇ ਨਾਲ ਭਾਜਪਾ ਨੇ ਸਰਕਾਰ ਬਣਾਈ ਹੋਈ ਹੈ।
ਪਰ ਉਸ ਤੋਂ ਪਹਿਲਾਂ ਹੀ ਭਾਜਪਾ ਨੇ ਜੇਜੇਪੀ ਤੋਂ ਇੱਕ ਤਰ੍ਹਾਂ ਦਾ ਰਿਸ਼ਤਾ ਤੋੜਦਿਆਂ ਜਿਹੜਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਸਣੇ ਪੂਰੀ ਜਿਹੜੀ ਵੀ ਕੈਬਨਿਟ ਸੀਗੀ ਉਸਨੇ ਅਸਤੀਫਾ ਦੇ ਦਿੱਤਾ ਤੇ ਅਸਤੀਫਾ ਦੇਣ ਦੇ ਨਾਲ ਹੀ ਜਿਹੜਾ ਉਹਨਾਂ ਨੇ ਵਿਧਾਇਕ ਦਲ ਦੀ ਮੀਟਿੰਗ ਸੱਦੀ ਤੇ ਉਸ 'ਚ ਨਾਇਬ ਸੈਣੀ ਨੂੰ ਮੁੱਖ ਮੰਤਰੀ ਦਾ ਚਿਹਰਾ ਚੁਣਿਆ ਗਿਆ। ਦੋਸਤੋ, ਇਸ ਦੇ ਵਿੱਚ ਹੀ ਹੋਰ ਗੱਲਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਵੀ ਹਰਿਆਣਾ ਦੇ ਜਿਵੇਂ ਆਪਣੇ ਸਭ ਦੇ ਧਿਆਨ ਦੇ ਵਿੱਚ ਇੱਕ ਨੱਬੇ ਵਿਧਾਨ ਸਭਾ ਹਲਕੇ ਨੇ ਤੇ ਨੱਬੇ ਵਿਧਾਇਕ ਨੇ, ਤਾਂ ਉੱਥੇ ਬਹੁਮਤ ਦਾ ਅੰਕੜਾ ਛਿਆਲੀ ਤੇ ਹੈ, ਜਦੋਂ ਕਿ ਭਾਜਪਾ ਦੇ ਹਿੱਸੇ ਇਕਤਾਲੀ ਵਿਧਾਇਕ ਜਿਹੜੇ ਭਾਜਪਾ ਦੇ ਕੋਲ ਸੀਗੇ ਤੇ ਦਸ ਜੇਜੇਪੀ ਕੋਲ ਸੀਗੇ। ਇਸ ਤਰ੍ਹਾਂ ਇਕਵੰਜਾ ਵਿਧਾਇਕਾਂ ਦੀ ਗੱਠਜੋੜ ਦੀ ਸਰਕਾਰ ਚੱਲ ਰਹੀ ਸੀ। ਪਰ ਜੇਜੇਪੀ ਨਾਲ ਤੋੜ ਵਿਛੋੜਾ ਇੱਕ ਤਰ੍ਹਾਂ ਦਾ ਕਰਨ ਤੋਂ ਬਾਅਦ ਭਾਜਪਾ ਕੋਲ ਸਿਰਫ ਇੱਕ ਇਕਤਾਲੀ ਜਿਹੜੇ ਨੇ ਉਹ ਵਿਧਾਇਕ ਹੀ ਰਹਿ ਗਏ ਸੀ। ਪਰ ਭਾਜਪਾ ਨੇ ਜਿਹੜਾ ਆਜ਼ਾਦ ਵਿਧਾਇਕਾਂ ਨੂੰ ਨਾਲ ਰਲਾਇਆ ਤੇ ਇੱਕ ਹਲਪਾ ਦੇ ਜਿਹੜਾ ਵਿਧਾਇਕ ਨੇ ਉਹਨਾਂ ਨੂੰ ਨਾਲ ਹਰਿਆਣਾ ਲੋਕ ਦਲ ਦੇ ਵਿਧਾਇਕ ਨੂੰ ਨਾਲ ਰਲਾ ਕੇ, ਮਤਲਬ ਇਸ ਤਰ੍ਹਾਂ ਭਾਜਪਾ ਦੇ ਵਿਧਾਇਕਾਂ ਦੀ ਗਿਣਤੀ ਅੜਤਾਲੀ ਤੇ ਪਹੁੰਚ ਗਈ। ਤੇ ਨਾਇਬ ਸੈਣੀ ਜੋ ਕਿ ਨਵੇਂ ਮੁੱਖ ਮੰਤਰੀ ਦੇ ਚਿਹਰੇ ਨੇ, ਉਹਨਾਂ ਨੇ ਰਾਜਪਾਲ ਸ਼੍ਰੀ ਬੰਡਾਰੂ ਦੱਤਾਤਰੇਯ ਕੋਲ ਜਾ ਕੇ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕੀਤਾ ਤੇ ਉਹ ਦਾਅਵਾ ਮਨਜ਼ੂਰ ਹੋ ਗਿਆ ਤੇ ਉਹ ਸ਼ਾਮੀ ਪੰਜ ਵਜੇ ਜਿਹੜਾ ਸਹੁੰ ਚੁੱਕ ਰਹੇ ਨੇ। ਤੇ ਦੋਸਤੋ, ਇਸ ਦੇ ਨਾਲ ਹੀ ਜੇ ਦੇਖੀਏ ਤਾਂ ਇਹ ਘਟਨਾਕ੍ਰਮ ਹਰਿਆਣਾ ਦੀ ਰਾਜਨੀਤੀ ਲਈ ਵੀ ਵੱਡਾ ਹੈ, ਕਿਉਂਕਿ ਮਨੋਹਰ ਲਾਲ ਖੱਟਰ ਦੋ ਹਜ਼ਾਰ ਚੌਦਾਂ ਤੋਂ ਲਗਾਤਾਰ ਜਿਹੜੇ ਨੇ ਉਹ ਮੁੱਖ ਮੰਤਰੀ ਵਜੋਂ ਕਾਬਜ਼ ਸੀਗੇ। ਪਹਿਲਾਂ ਉਹਨਾਂ ਨੇ ਚੌਦਾਂ ਤੋਂ ਉੱਨੀ ਤੱਕ ਦੀ ਟਰਮ ਪੂਰੀ ਕੀਤੀ ਤੇ ਉੱਨੀ 'ਚ ਉਹਨਾਂ ਨੂੰ ਦੁਬਾਰਾ ਮੁੱਖ ਮੰਤਰੀ ਬਣਾ ਦਿੱਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਉੱਨੀ 'ਚ ਜਾ ਕੇ ਭਾਜਪਾ ਦੀ ਕਿਤੇ ਨਾ ਕਿਤੇ ਹਾਲਾਤ ਹਰਿਆਣਾ 'ਚ ਵਿਗੜਦੇ ਦਿਖੇ ਸੀਗੇ, ਤਦੀ ਉਹਨਾਂ ਨੂੰ ਬਹੁਮਤ ਦਾ ਅੰਕੜਾ ਨਹੀਂ ਮਿਲ ਸਕਿਆ ਸੀ ਤੇ ਉਹਨਾਂ ਨੂੰ ਜੇਜੇਪੀ ਨਾਲ ਗੱਠਜੋੜ ਕਰਨਾ ਪਿਆ, ਉਹਨਾਂ ਦੇ ਮੋਢੇ ਤੇ ਸਰਕਾਰ ਬਣਾਉਣੀ ਪਈ ਸੀ। ਪਰ ਇਸ ਤੋਂ ਬਾਅਦ ਹਰਿਆਣਾ ਦੀ ਰਾਜਨੀਤੀ ਦੇ ਵਿੱਚ ਭਾਜਪਾ ਦਾ ਹੋਰ ਵੀ ਜਿਹੜਾ ਕਿਰਦਾਰ ਹੈ ਉਹ ਹੇਠਾਂ ਨੂੰ ਆਇਆ ਸੀ। ਭਾਜਪਾ ਦਾ ਕੱਦ ਛੋਟਾ ਹੋਇਆ ਸੀ। ਕਿਤੇ ਨਾ ਕਿਤੇ ਭਾਜਪਾ ਨੂੰ ਇਹ ਇੰਝ ਲੱਗ ਰਿਹਾ ਸੀ ਵੀ ਕਿ ਵਿਧਾਨ ਸਭਾ ਚੋਣਾਂ 'ਚ ਜਾਂ ਲੋਕ ਸਭਾ ਚੋਣਾਂ ਦੋਵਾਂ 'ਚ ਹੀ ਜਿਹੜਾ ਉਹ ਭਾਜਪਾ ਦੇ ਹੱਥੋਂ ਕੁਝ ਨਾ ਕੁਝ ਜਾ ਸਕਦਾ ਹੈ, ਹਰਿਆਣਾ ਖਿਸਕ ਸਕਦਾ। ਇਸ ਕਰਕੇ ਉਹਨਾਂ ਨੇ ਨਾਇਬ ਸੈਣੀ ਨੂੰ ਜਿਹੜਾ ਮੁੱਖ ਮੰਤਰੀ ਦਾ ਉਮੀਦਵਾਰ ਐਲਾਨਿਆ, ਜੋ ਕਿ ਸੈਣੀ ਸਮਾਜ ਦੇ ਨਾਲ ਸੰਬੰਧਿਤ ਨੇ, ਓ ਬੀ ਸੀ ਨੇ। ਤਾਂ ਕਿਤੇ ਨਾ ਕਿਤੇ ਇਹ ਭਾਜਪਾ ਨੇ ਇਸ ਤਰ੍ਹਾਂ ਜਿੱਥੇ ਓ ਬੀ ਸੀ ਸਮਾਜ ਮਤਲਬ ਦਲਿਤਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਜਿਹੜਾ ਹੈਗਾ ਹਰਿਆਣਾ ਦੇ ਵਿੱਚ ਸੈਣੀਆਂ ਦਾ ਇੱਕ ਵੱਡਾ ਵੋਟ ਬੈਂਕ ਹੈ, ਸੈਣੀ ਸਮਾਜ ਦਾ ਵੱਡਾ ਵੋਟ ਬੈਂਕ ਹੈ, ਉਹਨਾਂ ਨੂੰ ਵੀ ਜਿਹੜਾ ਹੈਗਾ ਆਪਣੇ ਨਾਲ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਇਸ ਦੇ ਨਾਲ ਹੀ ਹੁਣ ਕਿਆਸ ਇਹ ਵੀ ਲਾਏ ਜਾ ਰਹੇ ਨੇ ਵੀ ਜਿਹੜਾ ਡਿਪਟੀ ਸੀ ਐਮ ਹੋਏਗਾ ਉਹ ਜਾਟ ਬਰਾਦਰੀ ਤੋਂ ਹੋ ਸਕਦਾ ਹੈ, ਵੀ ਕੋਈ ਜਾਟ ਨੂੰ ਜਿਹੜਾ ਡਿਪਟੀ ਸੀ ਐਮ ਅਨਾਉਂਸ ਕਰਕੇ ਹਰਿਆਣਾ ਦੇ ਵਿੱਚ ਭਾਜਪਾ ਜਾਟ ਬਰਾਦਰੀ ਦੀ ਵੋਟਾਂ ਵੀ ਹਾਸਲ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ, ਕਿਉਂਕਿ ਹਰਿਆਣਾ 'ਚ ਇੱਕ ਵੱਡਾ ਹਿੱਸਾ ਹੈ ਜਾਟਾਂ ਦਾ ਤੇ ਜਾਟਾਂ ਦੀ ਵੋਟ ਤੋਂ ਬਿਨਾਂ ਕੋਈ ਵੀ ਸਰਕਾਰ ਉੱਥੇ ਬਣਨੀ ਮੁਮਕਿਨ ਨਹੀਂ ਹੈ। ਜਾਟਾਂ ਦੀ ਹਮਾਇਤ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਹੁਣ ਭਾਜਪਾ ਉਸ 'ਤੇ ਵੀ ਦਾਅ ਖੇਡ ਸਕਦੀ ਹੈ, ਕਿਉਂਕਿ ਭਾਜਪਾ ਨੂੰ ਲੱਗ ਰਿਹਾ ਵੀ ਕਿ ਲੋਕ ਸਭਾ ਚੋਣਾਂ ਜੋ ਕਿ ਬਹੁਤ ਥੋੜ੍ਹੇ ਸਮੇਂ ਬਾਅਦ ਹੈ, ਕਿਸੇ ਵੀ ਸਮੇਂ ਚੋਣ ਜਾਬਤਾ ਲੱਗ ਸਕਦੀ ਹੈ ਤੇ ਲੋਕ ਸਭਾ ਚੋਣਾਂ ਵੀ ਨੇ। ਤੇ ਇਸ ਤੋਂ ਠੀਕ ਜੇ ਦੇਖੀਏ ਪੰਜ ਛੇ ਮਹੀਨੇ ਬਾਅਦ ਅਕਤੂਬਰ ਮਹੀਨੇ ਦੇ ਵਿੱਚ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਵੀ ਹੁੰਦੀਆਂ ਨੇ ਤੇ ਉਸ ਨੂੰ ਲੈ ਕੇ ਵੀ ਭਾਜਪਾ ਵੱਲੋਂ ਹੁਣੀ ਤੋਂ ਜਿਹੜਾ ਜੋੜ ਤੋੜ ਸ਼ੁਰੂ ਕੀਤਾ ਜਾ ਰਿਹਾ। ਤਾਂ ਇਹਨਾਂ ਸਾਰੇ ਹਾਲਾਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਭਾਜਪਾ ਨੇ ਸਾਰਾ ਰਾਜਨੀਤਿਕ ਫੇਰਬਦਲ ਕੀਤਾ। ਪਰ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਭਾਜਪਾ ਨੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਹ ਫੇਰਬਦਲ ਤਾਂ ਕਰ ਦਿੱਤਾ ਵੀ ਕਿ ਮੁੱਖ ਮੰਤਰੀ ਦਾ ਚਿਹਰਾ ਬਦਲਿਆ ਹੋਵੇ, ਖੱਟਰ ਦੀ ਥਾਂ ਤੇ ਨਾਇਬ ਸੈਣੀ ਨੂੰ ਮੁੱਖ ਮੰਤਰੀ ਬਣਾਇਆ ਹੋਵੇ। ਪਰ ਇਸ ਦੇ ਨਾਲ ਹੀ ਜੇ ਦੂਜੇ ਪਾਸੇ ਦੇਖੀਏ ਤਾਂ ਚਾਹੇ ਭਾਜਪਾ ਕੋਲ ਬਹੁਮਤ ਦਾ ਅੰਕੜਾ ਨਾ ਵੀ ਰਹਿੰਦਾ, ਪਰ ਇੱਕ ਚੀਜ਼ ਹੋਰ ਵੀ ਹੈ ਵੀ ਇਸ ਦੇ ਬਾਵਜੂਦ ਕੋਈ ਵੀ ਰਾਜਨੀਤਿਕ ਦਲ ਹੈ ਜਿਹੜਾ ਉਹ ਭਾਜਪਾ ਦੇ ਵਿਰੁੱਧ ਜਾ ਕੇ ਬੇਭਰੋਸਗੀ ਮਤਾ ਨਹੀਂ ਲਿਆ ਸਕਦਾ ਸੀ, ਕਿਉਂਕਿ ਉਸ ਦਾ ਇੱਕ ਵੱਡਾ ਕਾਰਨ ਇਹ ਵੀ ਹੈ ਜਿਹੜਾ ਬਜਟ ਸੈਸ਼ਨ ਹਰਿਆਣੇ ਦਾ ਲੰਘ ਕੇ ਹਟਿਆ, ਉਸ ਦੇ ਵਿੱਚ ਕਾਂਗਰਸ ਵੱਲੋਂ ਬੇਭਰੋਸਗੀ ਮਤਾ ਜਿਹੜਾ ਉਹ ਭਾਜਪਾ ਦੇ ਵਿਰੁੱਧ ਲਿਆਂਦਾ ਗਿਆ ਸੀ ਤੇ ਉਸ ਸਮੇਂ ਭਾਜਪਾ ਤੇ ਜੇਜੇਪੀ ਗੱਠਜੋੜ 'ਚ ਸੀਗੇ, ਇਕੱਠੇ ਸੀਗੇ ਤੇ ਉਹ ਬੇਭਰੋਸਗੀ ਮਤਾ ਜਿਹੜਾ ਨਾਮਨਜ਼ੂਰ ਹੋ ਗਿਆ ਸੀ, ਉਸ 'ਚ ਭਾਜਪਾ ਨੇ ਜਿੱਤ ਹਾਸਲ ਕੀਤੀ ਸੀ। ਇਸ ਕਰਕੇ ਹੁਣ ਕੋਈ ਵੀ ਰਾਜਨੀਤਿਕ ਪਾਰਟੀ, ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਚਾਹੇ ਜੇਜੇਪੀ ਦੀ ਗੱਲ ਕਰ ਲਈਏ, ਚਾਹੇ ਇਨੈਲੋ ਦੀ ਗੱਲ ਕਰ ਲਈਏ, ਕੋਈ ਵੀ ਰਾਜਨੀਤਿਕ ਪਾਰਟੀ ਹੈ ਉਹ ਬੇਭਰੋਸਗੀ ਮਤਾ ਨਹੀਂ ਲਿਆ ਸਕਦੀ ਸੀ, ਕਿਉਂਕਿ ਜਿਹੜੇ ਨਿਯਮਾਂ ਅਨੁਸਾਰ ਇੱਕ ਚੀਜ਼ ਸਪਸ਼ਟ ਹੈ, ਕੋਈ ਵੀ ਬੇਭਰੋਸਗੀ ਮਤਾ ਉਹ ਛੇ ਮਹੀਨੇ ਤੋਂ ਪਹਿਲਾਂ ਨਹੀਂ ਲਿਆਂਦਾ ਜਾ ਸਕਦਾ ਤੇ ਇਸ ਲਈ ਭਾਜਪਾ ਸੱਤਾ ਦੇ ਵਿੱਚ ਕਾਬਜ਼ ਸੀ ਤੇ ਭਾਜਪਾ ਹੀ ਰਹਿ ਸਕਦੀ ਸੀ। ਇਸ ਲਈ ਜਿਹੜਾ ਇੱਕ ਚੀਜ਼ ਤਾਂ ਸਪਸ਼ਟ ਸੀ ਵੀ ਕਿ ਭਾਜਪਾ ਦੀ ਸਰਕਾਰ ਨੂੰ ਕੁਝ ਨਹੀਂ ਹੁੰਦਾ ਦਿਖਾਈ ਦੇ ਰਿਹਾ ਸੀ, ਕਿਉਂਕਿ ਅੱਜ ਮਾਰਚ ਮਹੀਨਾ ਚੱਲ ਰਿਹਾ ਤੇ ਜਾ ਕੇ ਸਤੰਬਰ ਅਖੀਰ 'ਚ ਅਕਤੂਬਰ ਦੇ ਵਿੱਚ ਲੋਕ ਸਭਾ ਚੋਣ ਵਿਧਾਨ ਸਭਾ ਚੋਣਾਂ ਹੋਣੀਆਂ ਸੀ। ਤਾਂ ਇਸ ਕਰਕੇ ਜੇਕਰ ਉਸ ਸਮੇਂ ਸਿਰ ਚੋਣਾਂ ਹੁੰਦੀਆਂ ਨੇ ਤਾਂ ਵੀ ਛੇ ਮਹੀਨੇ ਦਾ ਸਮਾਂ ਜਿਹੜਾ ਉਹ ਪੂਰਾ ਹੁੰਦਾ ਤੇ ਇਸ ਕਰਕੇ ਕੋਈ ਬੇਭਰੋਸਗੀ ਮਤਾ ਆਉਣ ਦਾ ਕੋਈ ਚਾਂਸ ਹੀ ਨਹੀਂ ਬਣ ਰਿਹਾ ਸੀਗਾ। ਇਸ ਕਰਕੇ ਵੀ ਜਿਹੜਾ ਭਾਜਪਾ ਨੂੰ ਕੋਈ ਡਰ ਨਹੀਂ ਸੀਗਾ, ਪਰ ਭਾਜਪਾ ਨੇ ਆਜ਼ਾਦ ਉਮੀਦਵਾਰਾਂ ਨੂੰ, ਆਜ਼ਾਦ ਵਿਧਾਇਕਾਂ ਨੂੰ ਨਾਲ ਲਗਾ ਕੇ ਇੱਕ ਵਾਰ ਮੁੜ ਤੋਂ ਬਹੁਮਤ ਦਾ ਅੰਕੜਾ ਵੀ ਪਾਰ ਕਰਕੇ ਦਿਖਾਇਆ ਤੇ ਹਰਿਆਣਾ ਦੇ ਵਿੱਚ ਮੁੜ ਤੋਂ ਸਰਕਾਰ ਜਿਹੜੀ ਹੈਗੀ ਆ ਆਪਣੀ ਹੀ ਰੱਖੀ ਹੈ, ਜੋ ਕਿ ਭਾਜਪਾ ਦੀ ਸਰਕਾਰ ਕਾਬਜ਼ ਸੀਗੀ। ਪਰ ਇਸ ਦੇ ਨਾਲ ਹੀ ਕੁਝ ਰਾਜਨੀਤਿਕ ਮਾਹਰਾਂ ਵੱਲੋਂ ਕਿਆਸ ਇਹ ਵੀ ਲਾਏ ਜਾ ਰਹੇ ਨੇ ਵੀ ਕਿ ਹੋ ਸਕਦਾ ਵੀ ਕਿ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਉਹ ਵੀ ਲੋਕ ਸਭਾ ਚੋਣਾਂ ਦੇ ਨਾਲ ਹੀ ਕਰਵਾ ਦਿੱਤੀਆਂ ਜਾਣ। ਪਰ ਇਹੋ ਜਿਹਾ ਕੁਝ ਰਾਜਨੀਤਿਕ ਮਾਹਰ ਕਹਿ ਸਕਦੇ ਨੇ, ਹੋ ਵੀ ਸਕਦਾ, ਕੁਝ ਰਾਜਨੀਤਿਕ ਮਾਹਰ ਕਹਿ ਰਹੇ ਨੇ ਇਹੋ ਜਿਹਾ ਕੁਝ ਨਹੀਂ ਹੁੰਦਾ ਵੀ ਕਿ ਭਾਜਪਾ ਕਦੇ ਵੀ ਇਹੋ ਜਿਹਾ ਚਾਂਸ ਨਹੀਂ ਲਵੇਗੀ ਵੀ ਦੋਵੇਂ ਚੋਣਾਂ ਇਕੱਠੇ ਕਰਾ ਕੇ ਇਹੋ ਜਿਹੇ ਹਾਲਾਤ ਕਦੇ ਬਣਨ ਨਹੀਂ ਦੇਵੇਗੀ। ਤਾਂ ਇਸ ਕਰਕੇ ਇਹ ਵੀ ਕਿਆਸ ਲਾਏ ਜਾ ਰਹੇ ਨੇ। ਪਰ ਇੱਕ ਚੀਜ਼ ਸਪਸ਼ਟ ਹੈ ਵੀ ਕਿ ਭਾਜਪਾ ਦੀ ਗੱਲ ਕਰ ਲਓ ਜਾਂ ਹੋਰ ਦੇਸ਼ ਦੀਆਂ ਰਾਜਨੀਤਿਕ ਪਾਰਟੀਆਂ ਦੀ ਗੱਲ ਕਰੀਏ, ਸਾਰੀਆਂ ਹੀ ਰਾਜਨੀਤਿਕ ਧਿਰਾਂ ਜਿਹੜੀਆਂ ਨੇ ਇਸ ਸਮੇਂ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਕਹਿ ਲਓ ਜਾਂ ਲੋਕ ਸਭਾ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਸੀਟਾਂ ਹਾਸਲ ਕਰਨ ਦੇ ਲੱਗੀਆਂ ਹੋਈਆਂ ਨੇ, ਉਸ ਲਈ ਉਹ ਲਗਾਤਾਰ ਜੋੜ ਤੋੜ ਵੀ ਕਰ ਰਹੀਆਂ ਨੇ। ਇਸ ਦੌਰਾਨ ਇੱਕ ਚੀਜ਼ ਹੋਰ ਦੇਖਣ 'ਚ ਸਾਹਮਣੇ ਆ ਰਹੀ ਹੈ ਵੀ ਕਿ ਸਾਰੀ ਰਾਜਨੀਤਿਕ ਪਾਰਟੀਆਂ ਦੀ ਜਿਹੜੀ ਇੱਕ ਵਿਚਾਰਧਾਰਾ ਸੀਗੀ ਜਾਂ ਇੱਕ ਸਮਾਜਿਕ ਕਿਰਦਾਰ ਸੀਗਾ, ਉਹ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਗਵਾ ਚੁੱਕੀਆਂ ਨੇ। ਚਾਹੇ ਵਿਚਾਰਧਾਰਾ ਦੀ ਗੱਲ ਕਰ ਲਈਏ, ਨਾ ਤਾਂ ਹੁਣ ਕੋਈ ਵਿਚਾਰਧਾਰਾ ਕਿਸੇ ਸਿਆਸੀ ਧਿਰ ਦੀ ਰਹੀ ਹੈ। ਅੱਜ ਕੋਈ ਵੀ ਸਿਆਸੀ ਧਿਰ ਇੱਕ ਪਾਰਟੀ ਨੂੰ ਗਾਲਾਂ ਕੱਢਦੀ ਹੈ, ਉਸ ਦੇ ਵਿਰੁੱਧ ਚੱਲ ਰਹੀ ਹੁੰਦੀ ਹੈ ਤੇ ਕੱਲ੍ਹ ਨੂੰ ਨਿੱਜੀ ਹਿੱਤਾਂ ਲਈ ਉਸੇ ਪਾਰਟੀ ਦੇ ਨਾਲ ਜਾਂ ਉਸੇ ਪਾਰਟੀ ਦੇ ਬਰਾਬਰ ਬੈਠੀ ਦਿਖਾਈ ਦਿੰਦੀ ਹੈ। ਤਾਂ ਇਹੋ ਜਿਹੀ ਚੀਜ਼ਾਂ ਅਸੀਂ ਅਕਸਰ ਦੇਖਦੇ ਹਾਂ ਕਿ ਇਹੋ ਜਿਹੇ ਹਾਲਾਤ ਬਣਦੇ ਰਹਿੰਦੇ ਨੇ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਚੀਜ਼ ਤਾਂ ਸਪਸ਼ਟ ਹੈ ਵੀ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਜਾਂ ਰਾਜਨੀਤਿਕ ਆਗੂ ਦਾ ਕੋਈ ਆਪਣਾ ਸਿਆਸੀ ਕਿਰਦਾਰ ਨਹੀਂ ਹੈ ਜਾਂ ਉਹਨਾਂ ਦੀ ਕੋਈ ਵਿਚਾਰਧਾਰਾ ਨਹੀਂ ਹੈ ਵੀ ਕਿ ਇੱਕ ਵਿਚਾਰਧਾਰਾ 'ਤੇ ਉਹ ਕੰਮ ਕਰਨ ਜਾਂ ਉਸ 'ਤੇ ਜ਼ੋਰ ਦੇ ਕੇ ਹੀ ਪਹਿਰਾ ਦੇਣ, ਪਰ ਇਹੋ ਜਿਹਾ ਕੁਝ ਹੁੰਦਾ ਦਿਖਾਈ ਨਹੀਂ ਦੇ ਰਿਹਾ। ਸਾਰੀ ਰਾਜਨੀਤਿਕ ਪਾਰਟੀਆਂ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਵੱਧ ਤੋਂ ਵੱਧ ਸੀਟਾਂ ਹਾਸਲ ਕਰਨ ਲਈ, ਵੱਧ ਤੋਂ ਵੱਧ ਵੋਟਾਂ ਹਾਸਲ ਕਰਨ ਲਈ ਲੱਗੀਆਂ ਹੋਈਆਂ ਨੇ। ਪਰ ਹੁਣ ਦੇਖਣਾ ਇਹੀ ਹੋਵੇਗਾ, ਲੋਕ ਸਭਾ ਚੋਣਾਂ ਨੂੰ ਬਹੁਤ ਥੋੜ੍ਹਾ ਸਮਾਂ ਰਹਿ ਚੁੱਕਾ ਹੈ। ਅੱਜ ਤੋਂ ਤਿੰਨ ਚਾਰ ਦਿਨ, ਪੰਜ ਦਿਨ ਦੇ ਵਿੱਚ ਵਿੱਚ ਕਿਸੇ ਵੀ ਸਮੇਂ ਚੋਣ ਜਾਬਤਾ ਲੱਗ ਸਕਦਾ ਤੇ ਚੋਣ ਜਾਬਤਾ ਲੱਗਣ ਦੇ ਨਾਲ ਹੀ ਜਿਹੜਾ ਲੋਕ ਸਭਾ ਚੋਣਾਂ ਦਾ ਇੱਕ ਰਸਮੀ ਤੌਰ 'ਤੇ ਐਲਾਨ ਵੀ ਹੋ ਜਾਏਗਾ। ਤੇ ਹੁਣ ਦੇਖਣਾ ਇਹੀ ਹੋਵੇਗਾ ਵੀ ਕਿ ਰਾਜਨੀਤਿਕ ਪਾਰਟੀਆਂ ਤਾਂ ਲੋਕਾਂ ਨੂੰ ਲੁਭਾਉਣ ਲੱਗੀਆਂ ਹੋਈਆਂ ਨੇ, ਵੱਧ ਤੋਂ ਵੱਧ ਵੋਟਾਂ ਹਾਸਲ ਕਰਨ ਲਈ ਕੁਝ ਨਾ ਕੁਝ ਚਾਰਾਜੋਈ ਕਰ ਰਹੀਆਂ ਨੇ, ਪਰ ਇਸ 'ਚ ਕਿੰਨੀਆਂ ਕੁ ਰਾਜਨੀਤਿਕ ਪਾਰਟੀਆਂ ਕਾਮਯਾਬ ਹੁੰਦੀਆਂ ਨੇ ਉਹ ਵੀ ਦੇਖਣ ਵਾਲੀ ਗੱਲ ਹੋਵੇਗੀ, ਜਾਂ ਲੋਕ ਕੀ ਸੋਚ ਕੇ, ਕੀ ਸਮਝ ਕੇ ਇਸ ਵਾਰ ਆਪਣਾ ਵੋਟ ਦਿੰਦੇ ਨੇ, ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਪਰ ਇਹ ਸਾਰੀ ਚੀਜ਼ਾਂ ਨੇ ਦਾ ਪਤਾ ਤਾਂ ਚੋਣਾਂ ਦੇ ਨਤੀਜਿਆਂ ਤੋਂ ਹੀ ਲੱਗੇਗਾ, ਕਿਉਂਕਿ ਜਦੋਂ ਚੋਣਾਂ ਦੇ ਨਤੀਜੇ ਆਉਣਗੇ, ਕਿਹੜੀ ਪਾਰਟੀ ਦੇ ਪੱਲੇ ਕੀ ਪੈਂਦਾ, ਉਸ ਤੋਂ ਇਹ ਸਾਰੀਆਂ ਸਥਿਤੀ ਜਿਹੜੀ ਆ ਉਹ ਸਪਸ਼ਟ ਹੋਵੇਗੀ। ਪਰ ਹੁਣ ਦੇਖਣਾ ਹੋਵੇਗਾ ਚੋਣ ਨਤੀਜੇ ਕੀ ਕਹਿੰਦੇ ਨੇ, ਉਸ ਸਮੇਂ ਕਿਹੋ ਜਿਹੇ ਹਾਲਾਤ ਬਣਦੇ ਨੇ, ਉਹ ਤਾਂ ਸਮਾਂ ਹੀ ਦੱਸੇਗਾ। ਪਰ ਪੰਜਾਬੀ ਟ੍ਰਿਬਿਊਨ ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।